ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਦੇਖ ਲਓ ਜੀ, ਮੇਥੀ ਮੈਂ ਇੰਨੀ ਸਾਰੀ ਤੋੜ ਲਈ ਹੋਈ ਹੈ ਤੇ ਹੋਰ ਵੀ ਮੈਂ ਤੋੜਦੀ ਪਈ ਆ। ਮਤਲਬ ਮੈਂ ਜਦੋਂ ਵੀ ਕੋਈ ਚੀਜ਼ ਬਣਾਉਂਦੀ, ਉਹਦੇ 'ਚ ਮੇਥੀ ਪਾਉਂਦੀ ਹਾਂ, ਤੁਹਾਨੂੰ ਦੱਸਿਆ ਸੀ ਮੈਂ। ਤੇ ਮੈਂ ਆਪਣੀ ਹੀ ਮੇਥੀ ਘਰ ਦੀ ਆਪਾਂ ਤਾਜ਼ੀ ਤੋੜ ਕੇ ਐਵੇਂ ਪਾ ਲਈਦੀ ਆ, ਬਹੁਤ ਛੇਤੀ ਹੋ ਜਾਂਦੀ ਆ। ਮੈਂ ਇੰਨੀ ਕੁ ਤੋੜ ਲੈਂਦੀ ਆ ਤੇ ਫਿਰ ਪਿੱਛੇ ਹੋ ਜਾਂਦੀ ਆ, ਮਸਾਂ ਉਨੀ ਕੁ ਵਰਤੀ ਜਾਂਦੀ ਆ ਤੇ ਆਪਣੇ ਫੇਰ ਸੁੱਖ ਨਾਲ ਹੋ ਜਾਂਦੀ ਆ ਜੀ। ਤੁਸੀਂ ਦੇਖ ਸਕਦੇ ਹੋ ਲਾਗੋਂ ਤੋਂ ਉਹ ਕਿੰਨੀ ਪਈ ਹੋਈ ਆ ਉੱਪਰ ਤਰੇਲ ਜੀ, ਤੇ ਪਤਾ ਨਹੀਂ ਇਹਨੂੰ ਕੋਰਾ ਕਹਿੰਦੇ ਆ ਕੀ। ਦੇਖੋ, ਜਿਵੇਂ ਬਰਫ਼ ਨਹੀਂ ਹੁੰਦੀ, ਐਵੇਂ ਪਈ ਹੋਈ ਆ। ਤੇ ਇਦਾਂ ਮੈਂ ਤੋੜ ਲਈ। ਵੈਸੇ ਇਹਨੂੰ ਚਾਕੂ ਦੇ ਨਾਲ ਕੱਟਿਆ ਜਾਵੇ ਤੇ ਹੋਰ ਵੀ ਛੇਤੀ ਉੱਗਦੀ ਆ, ਹਨਾ? ਤੇ ਮੈਂ ਤੇ ਵੈਸੇ ਐਵੇਂ ਹੀ ਲੈ ਚੱਲੀ ਆ ਨੀਚੇ ਤੋੜ ਕੇ। ਇਹ ਸਾਡੇ ਛੱਤ ਤੇ ਲੱਗੀ ਹੋਈ ਹੈ, ਨੀਚੇ ਡਿੱਗੀ, ਠੀਕ ਹੈ। ਤੇ ਇਦਾਂ ਮਤਲਬ ਲਗਾਉਣੀ ਚਾਹੀਦੀ ਆ ਆਪ ਨੂੰ ਵੀ, ਮਤਲਬ ਤੋੜ ਕੇ ਆਪਾਂ ਘਰ ਦੀ ਘਰੇ, ਹਨਾ? ਨਹੀਂ ਵੀ ਕਿਸੇ ਟਾਈਮ ਕੋਈ ਸਬਜ਼ੀ ਵਾਲਾ ਆਂਦਾ, ਚਲੋ ਆਪਣੇ ਘਰ ਕੋਈ ਹਰੀ ਚੀਜ਼ ਤਾਂ ਹੈਗੀ ਆ ਨਾ, ਅਸੀਂ ਤੋੜ ਕੇ ਪਾ ਸਕਦੇ ਆ। ਤੇ ਸੋ ਜਿਹੜੀ ਐਵੇਂ ਵੱਡੀ ਵੱਡੀ ਸੀ, ਉਹ ਮੈਂ ਤੋੜ ਲਈ ਆ। ਬਸ ਇੰਨਾ ਕੁ ਸੁੱਖ ਹੁੰਦਾ ਆ। ਬਾਕੀ ਜੇ ਮੇਥੀ ਜ਼ਿਆਦਾ ਚਾਹੀਦੀ ਆ, ਫਿਰ ਤੇ ਮਾਰਕੀਟ ਤੋਂ ਹੀ ਲੈਂਦੇ ਆਪਾਂ, ਹਨਾ? ਤੇ ਇਹਦਾ ਇਹੀ ਆ ਕਿ ਥੋੜੀ ਬਹੁਤੀ ਆਪਾਂ ਤੋੜ ਕੇ ਜਿਵੇਂ ਸੁੱਕੇ ਆਲੂ ਬਣਾ ਲਓ ਕਿਸੇ ਟਾਈਮ, ਤਾਂ ਉਹਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ। ਇੰਨੀ ਕੁ ਵੱਡੀ ਵੱਡੀ ਹੈਗੀ ਆ ਤੇ ਇਹ ਮੈਂ ਰਹਿਣ ਦਿੱਤੀ ਹੈ ਤੇ ਇੰਨੀ ਕੁ ਆਪਾਂ ਤੋੜ ਲਈ। ਦੇਖੋ, ਕਾਫੀ ਹੈ। ਦੇਖੋ, ਇਹ ਤੇ ਮੱਕੀ ਦੀ ਰੋਟੀ 'ਚ ਪਾਉਣ ਜੋਗੀ ਤੇ ਹੈਗੀ ਆ ਸਾਡੇ। ਦੂਸਰੀ ਸਾਈਡ ਵੀ ਲੱਗੀ ਹੋਈ, ਮੈਂ ਦਿਖਾਉਣੀ ਤੁਹਾਨੂੰ। ਇਹ ਵਿਚਾਰਾ ਠੰਡ ਦੇ ਨਾਲ ਹੋ ਹੀ ਨਹੀਂ ਰਿਹਾ। ਧਨੀਆ ਧੁਨੀਆ ਨਾ ਬਹੁਤ ਘੱਟ ਹੋ ਰਿਹਾ ਇਹਦੇ 'ਚ। ਪਹਿਲਾਂ ਪਹਿਲਾਂ ਹੋ ਗਿਆ ਸੀ, ਮੈਂ ਪਾਲਕ ਕੱਟ ਕੇ ਲੈ ਗਈ ਸੀ ਨੀਚੇ। ਹੁਣ ਨਹੀਂ ਜਲਦੀ ਵੱਧਦੀ ਨਹੀਂ ਪਈ ਹੈਗੀ। ਠੰਡ ਦਾ ਕਰਕੇ ਫਿਰ ਕੋਰਾ ਕਾਰਾ ਪੈਂਦਾ ਨਾ, ਤਾਂ ਨਹੀਂ ਹੋ ਰਿਹਾ ਮੈਨੂੰ ਲੱਗਦਾ। ਬਾਕੀ ਇੱਥੇ ਵੀ ਹੈਗੀ ਆ। ਇੱਥੋਂ ਵਾਲੀ ਤੇ ਮੈਂ ਉਸ ਦਿਨ ਤੋੜ ਕੇ ਲੈ ਗਈ ਸੀ ਨੀਚੇ ਤੇ ਉਹ ਮੈਂ ਪਾ ਲਈ ਹੋਈ ਸਬਜ਼ੀਆਂ ਦੇ ਵਿੱਚ। ਪਾਲਕ ਵੀ ਪਾਈ ਸੀ ਮੈਂ ਉਸ ਦਿਨ, ਸਾਗ ਬਣਾਇਆ ਸੀ ਤੇ ਥੋੜੀ ਜਿਹੀ ਪਾਲਕ ਆਪਾਂ ਪਾ ਲਈ ਸੀ ਇਹਦੇ ਚੋਂ ਨਾ ਲੈ ਕੇ। ਤੇ ਹੁਣ ਇਹ ਵੀ ਹੋ ਜਾਏਗੀ। ਹੁਣ ਉਧਰੋਂ ਮੈਂ ਤੋੜ ਲਈ ਹੈ ਮੇਥੀ ਤੇ ਹੁਣ ਉਹ ਵੀ ਉੱਗ ਜਾਣੀ ਹੈ ਤੇ ਇਹ ਵੀ ਹੋ ਜਾਣੀ ਹੈ। ਠੀਕ ਹੈ ਜੀ, ਦੇਖ ਲਓ ਕਿੰਨੀ ਸੋਹਣੀ ਹੈ ਨਾ। ਜੇ ਪਕੌੜਿਆਂ ਨੂੰ ਵੀ ਦਿਲ ਕਰਦਾ ਤੇ ਆਪਾਂ ਜਲਦੀ ਜਲਦੀ ਆਪਣਾ ਹੀ ਇੱਥੋਂ ਲਾਗੋਂ ਥੋੜਾ ਹਰਿਆ ਹੁਰਿਆ ਤੋੜ ਕੇ ਚੀਜ਼ਾਂ, ਨੀਚੇ ਵੀ ਲੱਗੀਆਂ ਹੋਈਆਂ ਮੂਲੀਆਂ ਤੇ ਪਾਲਕ ਤੇ ਧਨੀਆ, ਨੀਚੇ ਵੀ ਮੇਥੀ, ਕਾਫੀ ਕੁਛ ਹੈਗਾ ਨੀਚੇ ਲੱਗਾ ਹੋਇਆ ਕਿਆਰੀ 'ਚ। ਉੱਥੋਂ ਵੀ ਆਪਾਂ ਤੋੜ ਲੈਂਦੇ ਆ, ਇੱਥੋਂ ਵੀ, ਤੇ ਘਰੇ ਜਦੋਂ ਦਿਲ ਕਰਦਾ ਪਕੌੜੇ ਵੀ ਕੱਢ ਲਓ। ਬੈਸਟ ਹੈ ਨਾ ਘਰ ਦੀ ਚੀਜ਼। ਓਕੇ ਜੀ।